ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਲੈ ਕੇ ਆਈ ਹਾਂ ਬਹੁਤ ਜ਼ਿਆਦਾ ਡਿਮਾਂਡਡ ਤੇ ਵੀਡੀਓ ਹੈਗੀ ਹੈ ਜੀ ਰਾਖੀ ਬ੍ਰਾਂਡ ਦੇ ਮੁਡਾਲ ਦੇ ਸੂਟ। ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਹਨਾਂ ਸੂਟਾਂ ਦੀ। ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਸਾਡੇ ਕੋਲ ਹਰ ਟਾਈਮ ਆਈਟਮ ਚੱਲਦੀ ਹੈ, ਰਿਪੀਟ ਸੂਟ ਵੀ ਦਿਖਾਵਾਂਗੇ ਤੇ ਕੁਛ ਇੱਕ ਨਵੇਂ ਡਿਜ਼ਾਈਨ ਨੇ ਸਾਰੇ, ਉਹ ਵੀ ਦਿਖਾਵਾਂਗੇ ਜੀ। ਕਲੈਕਸ਼ਨ ਬਹੁਤ ਜ਼ਿਆਦਾ ਪਿਆਰੀ ਹੈ ਤੇ ਬੁਕਿੰਗ ਲਈ ਨੰਬਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਨੰਬਰ ਹੈਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ ਮੁਡਾਲ ਦੇ ਸੂਟ। ਮਤਲਬ ਜਦੋਂ ਵੀ ਹੁਣ ਇਹ ਵਾਲਾ ਸੈੱਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਸਾਡੇ ਕੋਲ ਹਰ ਟਾਈਮ ਚੱਲਦਾ। ਕਲਰ ਵੀ ਇਹਦੇ ਬਹੁਤ ਸੋਹਣੇ ਆ ਤੇ ਡਿਜ਼ਾਈਨਿੰਗ ਤਾਂ ਸੋਹਣੀ ਹੈਗੀ ਹੋਈ ਆ। ਇਹਦੇ ਵਿੱਚੋਂ ਇੱਕ ਕਲਰ ਅਸੀਂ ਕੱਢ ਲਿਆ ਜੀ, ਕਿਉਂਕਿ ਉਹਦੀ ਸਾਡੇ ਕੋਲ ਬਹੁਤ ਸਾਰੀ ਬੁਕਿੰਗ ਸੀਗੀ। ਇਹ ਰਿਪੀਟ ਸੈੱਟ ਮੰਗਵਾਏ ਆ ਜਦੋਂ ਗ੍ਰੀਨ ਕਲਰ ਕੱਢ ਲਿਆ ਸੀ। ਇਹ ਹੈਗਾ ਬਹੁਤ ਪਿਆਰਾ ਜਿਹਾ ਸ਼ੇਡ, ਕਲਰ ਪ੍ਰਿੰਟ ਬਹੁਤ ਪਿਆਰਾ ਹੈ। ਠੀਕ ਹੈ ਜੀ, 3 3.25 3 ਮੀਟਰ ਦੀ ਸ਼ਰਟ ਹੈ, ਬਾਜੂ ਐਕਸਟਰਾ ਦਿੱਤੀ ਹੋਈ ਹੈ, ਬੈਕ ਤੇ ਵੀ ਸਾਰੀ ਤੇ ਪ੍ਰਿੰਟਿੰਗ ਰਹੂਗੀ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਲਾਈਟ weight stuff ਹੈ ਜੀ। ਇਹ ਹੈਗਾ ਇਹਦਾ ਘੇਰਾ, ਆਰੀ ਦੇ ਵਰਕ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ, ਥ੍ਰੈਡ ਵਰਕ ਹੈ ਇਸ ਦੇ ਉੱਪਰ। ਮੁਡਾਲ ਦੀ ਸ਼ਰਟ ਹੈ, ਮੁਡਾਲ ਦੀ 3 ਮੀਟਰ ਦੀ ਹੈਗੀ ਹੈ ਜੀ ਸਲਵਾਰ ਤੇ ਦੁਪੱਟੇ ਹੈਗੇ ਆ ਚਨੌਨ ਸ਼ਿਫੋਨ ਦੇ। ਦੁਪੱਟਿਆਂ ਦੇ ਵਿੱਚ ਸਾਰੇ ਸੀਕੁਐਂਸ ਵਰਕ ਹੋਇਆ ਵਾ, ਪ੍ਰਿੰਟ ਦੇ ਉੱਪਰ ਹੈਵੀ ਵਰਕ ਹੋਇਆ ਵਾ ਸਾਰਾ ਹੀ, ਬਟ ਹੈ ਲਾਈਟ weight ਆ। ਲੰਮੇ ਚੌੜੇ ਜਿਹੇ ਦੁਪੱਟੇ ਹੁੰਦੇ ਆ ਜੀ ਇਹਨਾਂ ਦੇ। ਬਹੁਤ ਪਿਆਰੀ ਆਈਟਮ ਹੈ, ਤੁਸੀਂ ਇਹਨਾਂ ਨੂੰ ਮਸ਼ੀਨ ਵਾਸ਼ ਕਰ ਸਕਦੇ ਹੋ ਸੂਟਾਂ ਨੂੰ। ਬਹੁਤ ਸੋਹਣੇ ਸੂਟ ਨੇ ਇਹ, ਤੁਸੀਂ ਬਹੁਤ ਵਾਰੀ ਵੀਡੀਓ 'ਚ ਮੇਰੀ 'ਚ ਦੇਖਦੇ ਆ ਰਹੇ ਹੋ, ਕਾਫੀ ਜ਼ਿਆਦਾ ਡਿਮਾਂਡ ਤੇ ਰਹਿੰਦੇ ਨੇ ਇਹ ਸੂਟ। ਠੀਕ ਹੈ ਜੀ, ਇਹ ਹੈਗਾ ਨੈਕਸਟ ਕਲਰ, ਹਲਕੀ ਹਲਕੀ ਡਿਜ਼ਾਈਨਿੰਗ ਦਾ ਫਰਕ ਆ ਜਾਏਗਾ। ਦੋ ਦੋ ਸੂਟ ਹੁੰਦੇ ਨੇ ਇੱਕ ਡਿਜ਼ਾਈਨ ਦੇ, ਜਿੱਦਾਂ ਇਹ ਵਾਲਾ ਡਿਜ਼ਾਈਨ ਅਸੀਂ ਖੋਲ ਕੇ ਦਿਖਾਇਆ ਤੇ ਇਹਦੇ ਵਿੱਚ ਸੇਮ ਦੇ ਵਿੱਚ ਇਹ ਦੋ ਕਲਰ ਨੇ। ਠੀਕ ਹੈ, ਤੇ ਨੈਕਸਟ ਸੂਟ ਖੋਲ ਕੇ ਦਿਖਾਨੀ ਆ, ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਦਵਾਂਗੇ ਜੀ। ਹਲਕਾ ਜਿਹਾ ਬਸ ਡਿਜ਼ਾਈਨ ਦਾ ਹੀ ਫਰਕ ਆ ਜਾਏਗਾ, ਸਟੱਫ ਸੇਮ ਆ। 3.25 ਮੀਟਰ ਦੀ ਸ਼ਰਟ, 3 ਮੀਟਰ ਦੀ ਸਲਵਾਰ। ਇਹ ਹੈਗਾ ਜੀ ਨੈਕਸਟ ਡਿਜ਼ਾਈਨ, ਬਹੁਤ ਸੋਹਣਾ। ਦੁਪੱਟੇ ਸਭ ਦੇ ਹੈਵੀ ਹੋ ਰਹਿਣਗੇ ਚਨੌਨ ਸ਼ਿਫੋਨ ਦੇ। ਇਹ ਹੈਗਾ ਜੀ ਇਹਦਾ ਕਲਰ, ਕੁਛ ਇਦਾਂ ਦੀ ਲੁੱਕ ਆ, ਤੁਸੀਂ ਪੈਂਟ ਸਲਵਾਰ ਕੁਛ ਮਰਜ਼ੀ ਬਣਵਾ ਸਕਦੇ ਹੋ। ਠੀਕ ਹੈ ਜੀ, ਇਹ ਸਿੰਗਲ ਸੂਟ ਮਿਲੇਗਾ ਤੁਹਾਨੂੰ ਡਿਜ਼ਾਈਨ ਦੇ ਵਿੱਚ। ਇਹਦਾ ਕਲਰ ਅਸੀਂ ਕੱਢ ਲਏ ਸੀ ਕਿਉਂਕਿ ਸਾਡੇ ਕੋਲ ਐਡਵਾਂਸ ਬੁਕਿੰਗ ਆਈ ਹੋਈ ਸੀ। ਇਹਨਾਂ ਸੂਟਾਂ ਦੀ ਤੁਸੀਂ ਜਿੰਨੀ ਮਰਜ਼ੀ ਬੁਕਿੰਗ ਦੇ ਸਕਦੇ ਹੋ ਸਾਨੂੰ, ਕਿਉਂਕਿ ਸਾਡੇ ਕੋਲ ਇਹ ਆਈਟਮ ਹਰ ਟਾਈਮ ਚੱਲਦੀ ਰਹਿੰਦੀ ਆ ਤੇ ਅਸੀਂ ਤੁਹਾਨੂੰ ਸਪੈਸ਼ਲ ਮੰਗਵਾ ਕੇ ਵੀ ਦੇ ਦਾਂਗੇ, ਪਰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ ਜੀ ਉਹਨਾਂ ਵਾਸਤੇ, ਹਫਤੇ 10 ਦਿਨ ਦਾ।
ਇਹ ਹੈਗਾ ਦੁਪੱਟਾ ਚਨੌਨ ਸ਼ਿਫੋਨ ਦੇ ਪੇਸਟਿੰਗ ਦੇ ਨਾਲ, ਬਹੁਤ ਸੋਹਣੇ ਦੁਪੱਟੇ ਤੇ ਕਲਰ ਇਹ ਮਿਲ ਜਾਏਗਾ। ਕਲਰ ਤਾਂ ਇੱਕ ਤੋਂ ਇੱਕ ਨੇ ਸਾਰੇ, ਡਿਜ਼ਾਈਨ ਵੀ ਬਹੁਤ ਸੋਹਣੇ ਆ, ਕਲਰ ਵੀ ਬਹੁਤ ਸੋਹਣੇ ਆ। ਤੇ ਪ੍ਰਾਈਸ ਹੈਗਾ 3850, 3850 ਦਾ ਸੂਟ ਆ, ਸ਼ਿਪਿੰਗ ਰਹੇਗੀ ਅਲੱਗ ਤੋਂ। ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਅੱਜ ਦੀ ਸਾਰੀ ਹੀ ਵੀਡੀਓ ਦਾ 3850 ਰਹੇਗਾ ਪ੍ਰਾਈਸ। ਤੇ ਨੈਕਸਟ ਡਿਜ਼ਾਈਨ, ਇਹ ਬਿਲਕੁਲ ਨਵਾਂ ਡਿਜ਼ਾਈਨ ਆਇਆ, ਸੇਮ ਹੀ ਸਟੱਫ ਦੇ, ਸੇਮ ਹੀ ਬ੍ਰਾਂਡ ਦਾ, ਮੁਡਾਲ ਤੇ ਹੀ ਆ ਜੀ। ਨਵੀਂ ਜੀ ਕਲੈਕਸ਼ਨ, ਕਲਰ ਬਹੁਤ ਸੋਹਣੇ ਸੋਹਣੇ ਆਏ ਆ। ਸ਼ਰਟਾਂ ਉਹੀ 3.25 ਮੀਟਰ ਰਹਿਣਗੀਆਂ। ਇਹ ਹੈਗਾ ਨੈਕਸਟ ਡਿਜ਼ਾਈਨ, ਦੇਖੋ ਕਿੰਨਾ ਸੋਹਣਾ ਹੈ। ਠੀਕ ਹੈ ਜੀ, ਬੈਕ ਸਾਈਡ ਆ ਤੇ ਇਹ ਹੈਗੇ ਨੇ ਬਾਜੂ। 3850 ਦੇ ਵਿੱਚ ਸੂਟ ਦੇ ਰਹੇ ਹਾਂ ਅਸੀਂ ਤੁਹਾਨੂੰ ਤੇ ਬਹੁਤ ਪਿਆਰੀ ਲੁੱਕ ਆ ਸੂਟ ਦੀ। ਇੱਦਾਂ ਰਹੇਗਾ ਇਹ ਸੂਟ। ਠੀਕ ਹੈ ਜੀ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਇਹ, ਇੱਕ ਸਾਈਡ ਤੋਂ ਇਦਾਂ ਥ੍ਰੈਡ ਵਰਕ ਰਹੇਗਾ, ਕੋਈ ਚੁੱਭਣੇ ਵਾਲਾ ਨਹੀਂ ਕੁਛ ਵੀ ਇਹਦੇ ਵਿੱਚ, ਕੋਈ ਫਸਣੇ ਵਾਲਾ ਨਹੀਂ। ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੇ, ਆਰੀ ਵਰਕ ਦੇ ਨਾਲ ਸਾਰਾ ਹੀ ਹਾਈਲਾਈਟ ਹੈ ਇਹ, ਜਿੱਦਾਂ ਫੋਟੋ 'ਚ ਆ ਸੇਮ ਉਹੀ ਕੁਛ ਰਹੇਗਾ ਜੀ। ਇਹਦੇ ਕਲਰ ਦੇਖ ਲਓ, ਇਹ ਹੈਗਾ ਨੈਕਸਟ ਕਲਰ, ਯੈਲੋ ਮਿੱਠਾ ਜਿਹਾ ਬਹੁਤ ਸੋਹਣਾ ਕਲਰ ਆ, ਮਸਟਰਡ ਜਿਹਾ ਸ਼ੇਡ ਆ। ਠੀਕ ਹੈ, ਬਹੁਤ ਸੋਹਣੇ ਸੋਹਣੇ ਕਲਰ ਤੇ ਡਿਜ਼ਾਈਨ ਤੁਸੀਂ ਦੇਖ ਹੀ ਲਿਆ, ਕਲਰ ਬਹੁਤ ਪਿਆਰੇ ਆ ਸਾਰੇ ਕਲਰ। ਠੀਕ ਹੈ ਜੀ, ਤੇ ਇੱਕ ਕਲਰ ਇਹਦੇ ਵਿੱਚ ਕਾਫੀ ਸਾਰੇ ਕਲਰ ਆਏ ਆ, ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ ਜਾਏਗਾ, ਤੁਸੀਂ ਫੋਟੋ 'ਚ ਦੇਖ ਲਓ। ਜਿਹੜੇ ਇਹਦੇ ਨੈਕ ਆ ਦੋਨਾਂ ਦਾ ਹੀ ਦੇਖੋ, ਇਹਦੇ ਵਿੱਚ ਹਲਕਾ ਜਿਹਾ ਕਲਰ ਆ ਜਾਏਗਾ, ਕਲਰਫੁਲ ਜਿਹਾ ਆ ਜਾਏਗਾ। ਇਦਾਂ ਹੀ ਮੈਂ ਇੱਕ ਸੂਟ ਖੋਲ ਕੇ ਦਿਖਾਉਂਦੀ ਹਾਂ ਤੁਹਾਨੂੰ, ਕਲਰਫੁਲ ਜਿਹਾ ਆ ਜਾਏਗਾ ਸੂਟ, ਹਲਕੇ ਹਲਕੇ ਜਿਹੇ। ਬਹੁਤ ਪਿਆਰੀ ਲੁੱਕ ਹੈ ਸੂਟ ਦੀ, ਦੇਖੋ ਡਿਜ਼ਾਈਨ। ਠੀਕ ਹੈ, ਇੱਦਾਂ ਰਹੇਗੀ ਬੈਕ, ਬਾਜੂ, ਦੁਪੱਟਾ ਸਾਰਾ ਹੈਵੀ ਵਰਕ ਦੇ ਨਾਲ। ਦੁਪੱਟਾ ਵੀ ਖੋਲ ਕੇ ਦਿਖਾਨੀ ਹੈ ਇੱਕ ਇੱਦਾਂ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਸੇਮ ਹੀ ਹੈ ਜੀ ਸਾਰੀ ਵੀਡੀਓ ਦਾ, 3850। ਇਹ ਹੈਗਾ ਇੱਕ ਕਲਰ, ਕਲਰ ਬਹੁਤ ਸੋਹਣੇ ਆ ਸਾਰੇ।
ਦੇਖੋ ਸੂਟ, ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਰੈੱਡ ਮੈਰੂਨ ਜਿਹਾ, ਬਹੁਤ ਸੋਹਣਾ ਸ਼ੇਡ ਆ। ਇਹਨਾਂ ਦੇ ਕੋਈ ਕਲਰ ਨਹੀਂ ਜਾਂਦੇ ਸੂਟਾਂ ਦੇ, ਤੁਸੀਂ ਮਸ਼ੀਨ ਵਾਸ਼ ਕਰ ਸਕਦੇ ਹੋ ਤੇ ਪਾਏ ਵੀ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ, ਫਿਟਿੰਗ ਬਹੁਤ ਪਿਆਰੀ ਆਉਂਦੀ ਆ। ਨੈਕਸਟ ਨਵਾਂ, ਇਹ ਵੀ ਨਵਾਂ ਪ੍ਰਿੰਟ ਆ ਬਿਲਕੁਲ ਮੁਡਾਲ ਤੇ ਜਿਹੜਾ ਆਇਆ। ਹਰੇਕ ਏਜ ਵਾਸਤੇ ਸੂਟ ਹੁੰਦੇ ਨੇ, ਸਟਾਈਲਿਸ਼ ਹੋ ਜਾਂਦੇ ਆ ਜੀ, ਕੁਛ ਇੱਦਾਂ ਪ੍ਰਿੰਟਡ ਹੋ ਜਾਂਦੇ ਨੇ। ਇਹ ਬੈਕ ਸਾਈਡ ਆ, ਜਿੰਨਾ ਮਰਜ਼ੀ ਤੁਹਾਡਾ ਹੈਵੀ ਘੇਰਾ ਬਣਦਾ ਏ ਤਾਂ ਇਹ ਖੁੱਲ੍ਹੇ ਡੁੱਲੇ ਸੂਟ ਬਣਨਗੇ ਤੁਹਾਡੇ। ਇਹ ਹੈਗੇ ਨੇ ਬਾਜੂ ਐਕਸਟਰਾ, ਠੀਕ ਹੈ ਜੀ। 3.25 ਮੀਟਰ ਦੀ ਸ਼ਰਟ ਦੇ ਨਾਲ ਸੂਟ ਨੇ, 3-3 ਮੀਟਰ ਦੀਆਂ ਸਲਵਾਰਾਂ ਦੇ ਨਾਲ, ਤੇ ਨਾਲ ਹੈਗਾ ਇਹਦੇ ਚਨੌਨ ਸ਼ਿਫੋਨ ਦਾ ਇਹ ਦੁਪੱਟਾ। ਇਹ ਹੈਗੀ ਜੀ ਲੁੱਕ ਸੂਟ ਦੀ। 3850 ਹੈਗਾ ਪ੍ਰਾਈਸ ਤੇ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਇਹ ਹੈਗਾ ਨੈਕਸਟ ਕਲਰ, ਠੀਕ ਹੈ। ਚਾਰ ਕਲਰ, ਚਾਰ ਇੱਕ ਤੋਂ ਇੱਕ ਕਲਰ ਨੇ। ਬਿਲਕੁਲ ਲਾਈਟ ਫਰੋਜ਼ੀ ਜਿਹਾ ਸ਼ੇਡ ਆ, ਠੀਕ ਹੈ ਜੀ। ਇਹ ਹੈਗੇ ਨੇ ਸਾਰੇ ਇਸ ਡਿਜ਼ਾਈਨ ਦੇ ਚਾਰ ਕਲਰ 3850 ਦੇ ਵਿੱਚ। ਦੇਖੋ ਜੀ ਨੈਕਸਟ ਰਾਖੀ ਬ੍ਰਾਂਡ ਦੇ ਸੂਟ ਨੇ ਜੀ, ਬ੍ਰਾਂਡਡ ਪੀਸ ਮਿਲਣਗੇ ਸਾਰੇ ਤੇ ਕਲਰ ਇਹਨਾਂ ਦੇ ਡਿਜ਼ਾਈਨ ਤੁਹਾਡੇ ਸਾਹਮਣੇ ਨੇ ਸਾਰੇ। ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਹੈਗਾ ਹੀ ਆ, ਹਰ ਟਾਈਮ ਡਿਮਾਂਡ 'ਚ, ਮਤਲਬ ਜਿਹਨੇ ਇੱਕ ਵਾਰੀ ਸੂਟ ਪਾ ਲਿਆ, ਇੰਨਾ ਕੁ ਲਾਈਟ weight suit ਆ, ਲਾਈਨਿੰਗ ਲੱਗ ਕੇ ਵੀ ਲਾਈਟ weight ਰਹਿੰਦਾ ਸਟੱਫ ਇਹ। ਇਹ ਹੈਗੀ ਨੇ ਬਾਜੂ। ਕਾਫੀ ਸਾਰੇ ਤਿੰਨ ਚਾਰ, ਚਾਰ ਪੰਜ ਡਿਜ਼ਾਈਨ ਦਿਖਾਤੇ ਤੁਹਾਨੂੰ ਮੋਡਾਲ ਦੇ ਵਿੱਚ। ਹਰੇਕ ਦੇ ਵਿੱਚ ਤੁਹਾਨੂੰ ਪੰਜ ਪੰਜ, ਚਾਰ ਚਾਰ ਸੂਟ ਮਿਲਦੇ ਨੇ। ਇਹ ਹੈਗਾ ਚਨੌਨ ਸ਼ਿਫੋਨ ਦਾ ਦੁਪੱਟਾ, ਕੁਛ ਇਦਾਂ ਦੀ ਆਏਗੀ ਲੁੱਕ ਸੂਟ ਦੇ। ਇਹ ਹੈਗਾ ਜੀ ਨੈਕਸਟ ਕਲਰ ਇਹਦੇ ਵਿੱਚ, ਸੇਮ ਦੇ ਵਿੱਚ। 3850 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਕਲਰ ਸਾਰੇ ਬਹੁਤ ਸੋਹਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਸੂਟ ਬਹੁਤ ਜ਼ਿਆਦਾ ਡਿਮਾਂਡ ਤੇ ਰਹਿਣ ਵਾਲੇ ਸੂਟ ਜਿਹੜੇ ਸਾਡੇ ਹੋਰ ਵੀ, ਇਹ ਵੀ ਤਕਰੀਬਨ ਮੈਂ ਮੋਡਾਲ ਦੇ ਦਿਖਾਉਂਦੀ ਹੀ ਦਿਖਾਉਂਦੀ ਹਾਂ। 3-3 ਮੀਟਰ ਦੀਆਂ ਸ਼ਰਟਾਂ ਦੇ ਨਾਲ ਇਹਨਾਂ ਦੀ ਸ਼ਰਟ ਦਾ ਬੇਸ ਰਹੇਗਾ ਜੀ ਆਫ ਵਾਈਟ ਕਰੀਮੀ ਜਿਹਾ ਕਲਰ। ਇਹ ਹੈਗੇ ਨੇ ਬਾਜੂ ਤੇ ਬੈਕ ਸਾਈਡ, ਤੇ ਇਹ ਹੈਗੀ ਇਹਦੀ ਸਲਵਾਰ। ਇਹ ਮੈਚਿੰਗ ਸੂਟ ਨੇ, ਬਹੁਤ ਜ਼ਿਆਦਾ ਪਸੰਦ ਕਰਦੇ ਹੋ ਤੁਸੀਂ ਇਹਨਾਂ ਸੂਟਾਂ ਨੂੰ ਵੀ। ਤੇ ਇਹ ਹੈਗੇ ਨੇ ਦੁਪੱਟੇ ਇਹਨਾਂ ਦੇ ਐਦਾਂ ਵਰਕ ਦੇ ਨਾਲ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਬਾਕੀ ਅਸੀਂ ਬੁਕਿੰਗ ਲਈ ਹੋਈ ਸੀ, ਉਹ ਸੂਟ ਅਸੀਂ ਕੱਢ ਲਏ ਇਹਨਾਂ ਚੋਂ। ਇਹ ਦੋ ਸੂਟ, ਕਿਉਂਕਿ ਸਾਨੂੰ ਸੈੱਟ ਵਾਈਜ਼ ਮੰਗਵਾਉਣੇ ਪੈਂਦੇ ਆ ਫਿਰ, ਬੇਸ਼ੱਕ ਇੱਕ ਸੂਟ ਦੀ ਬੁਕਿੰਗ ਆ ਸਾਡੇ ਕੋਲ, ਬਟ ਸਾਨੂੰ ਸੈੱਟ ਵਾਈਜ਼ ਮੰਗਵਾਉਣਾ ਪੈਂਦਾ। ਠੀਕ ਹੈ ਜੀ, ਇਹ ਦੇਖੋ ਨੈਕਸਟ ਇਹਦੀ ਲੁੱਕ ਸੂਟ ਦੀ ਬਣਨ ਤੋਂ ਬਾਅਦ। ਹਾਂਜੀ, ਉਮੀਦ ਕਰਦੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜੋ ਵੀ ਸੂਟ ਅੱਜ ਦੀ ਮੋਡਾਲ ਵਾਲੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਬੁਕਿੰਗ ਐਡਵਾਂਸ ਵਿੱਚ ਰਹਿੰਦੀ ਹੈ ਜੀ ਸਾਰੇ ਸੂਟਾਂ ਦੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, thank you so much.